ਮੈਨੂੰ ਲੱਗਦਾ ਕਿ ਉਹ ਕਿਸੇ ਤੋਂ ਘੱਟ ਨਹੀਂ ਹੋਏਗਾ, ਉਹਦੇ ਵਿੱਚ ਉਹਨਾਂ ਦਾ ਮਾਣ ਵਧੇਗਾ। ਤੇ ਤਕਰੀਬਨ ਸਾਡੇ ਕੋਲ ਪੂਰੇ Punjab ਵਿੱਚ ਜਿਹੜੀ ਲੋਕਲ ਬੋਡੀਜ਼ ਹੈਗੀਆਂ, ਉਹ 166 ਨੰਬਰ ਹੈਗਾ, ਉਹਦੇ ਵਿੱਚ 13 ਕਾਰਪੋਰੇਸ਼ਨਸ ਨੇ ਤੇ 153 ਨਗਰ ਪੰਚਾਇਤ, ਨਗਰ ਕੌਂਸਲਸ ਨੇ। ਤੇ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਰੱਖੀ ਹੈ, ਇੱਕ ਮਿਸ਼ਨ ਨੂੰ ਲੈ ਕੇ ਅਸੀਂ ਆਏ ਹਾਂ, Punjab ਸੜਕ ਸਫਾਈ ਮਿਸ਼ਨ, ਕਿ ਜਿਹਦੇ ਵਿੱਚ ਕਿ ਇਹ ਮੈਂ ਕਹੂੰਗਾ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤੇ ਲੋਕਲ ਗਵਰਨਮੈਂਟ ਡਿਪਾਰਟਮੈਂਟ ਦੀ ਪਹਿਲ ਕਦਮੀ ਹੈਗੀ ਕਿ ਅਸੀਂ ਇਹ ਪਹਿਲੀ ਵਾਰ ਕਿ ਜਿਹੜੀ ਰੋਡਸ ਦੀ ਜਿਹੜੀ ਨਿਗਰਾਨੀ ਆ ਜਾਂ ਦੇਖਭਾਲ ਆ ਜਾਂ ਰੱਖ ਰਖਾਓ ਹੈਗਾ, ਉਹਦੀ ਅਸੀਂ ਜ਼ਿੰਮੇਵਾਰੀ ਕਹੀਏ ਜਾਂ ਉਹਨਾਂ ਨੂੰ ਆਪਣੇ ਜਿਹੜੇ ਸਾਡੇ ਆਫੀਸਰ ਸਾਹਿਬਾਨ ਹੈਗੇ, ਕਲਾਸ 1 ਅਫਸਰ ਸਾਹਿਬਾਨ, ਉਹਨਾਂ ਨੂੰ ਗੋਦ ਦੇਣਾ, ਇਸ ਲਈ ਅਸੀਂ ਉਧਰ ਆਪਾਂ ਚੱਲ ਰਹੇ ਹਾਂ। ਤੇ ਅਸੀਂ ਇੱਕ ਇਤਿਹਾਸਿਕ ਮੋੜ ਤੇ ਅਸੀਂ ਖੜੇ ਹਾਂ, ਜਿੱਥੇ ਕਿ ਅਸੀਂ ਗੁੱਡ ਗਵਰਨੈਂਸ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਅਸੀਂ ਉਹਨੂੰ ਰੀਡਿਫਾਈਨ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਅਫਸਰ ਸਾਹਿਬਾਨਾਂ ਦੀ ਜਵਾਬਦੇਹੀ, ਅਕਾਊਂਟੇਬਿਲਟੀ, ਜਿਹਦੇ ਵਿੱਚ ਨਾਗਰਿਕ ਤੇ ਵਿਸ਼ਵਾਸ ਤੇ ਜਿਹੜੇ ਜ਼ਮੀਨੀ ਪੱਧਰ ਤੇ ਜਿਹੜੇ ਬਦਲਾਅ, ਚੇਂਜਸ ਆ ਰਹੇ ਆ, ਉਹਨੂੰ ਅਸੀਂ ਆਪਾਂ ਅੱਗੇ ਉਹਨੂੰ ਦੇਖਣਾ ਚਾਹੁੰਦੇ ਨੇ। ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਜ਼ਨ ਹੈਗਾ ਕਿ ਸਾਫ਼ Punjab, ਸਾਫ਼ ਸੁਥਰਾ Punjab, ਇੱਕ ਰੋਸ਼ਨ Punjab, ਇਹ ਸਾਰੇ ਦੇਸ਼ ਵਿੱਚੋਂ Punjab ਪਹਿਲੇ ਨੰਬਰ ਤੇ ਆਵੇ, ਅਵਲ ਨੰਬਰ ਤੇ ਹੋਵੇ। ਤੇ ਇਸ ਮਿਸ਼ਨ ਨੂੰ ਅੱਜ ਅਸੀਂ ਆਪਾਂ ਲਾਂਚ ਕਰਨ ਜਾ ਰਹੇ ਹਾਂ ਆਪਾਂ ਇੱਕ ਬੜੀ ਯੋਜਨਾਬੱਧ ਤਕਨੀਕ ਦੇ ਨਾਲ, Punjab ਸੜਕ ਸਫਾਈ ਮਿਸ਼ਨ, ਜਿਸ ਦਾ ਨਾਂ ਰੱਖਿਆ ਸੀ ਆਪਾਂ Punjab ਸੜਕ ਸਫਾਈ ਮਿਸ਼ਨ। ਤੇ ਅੱਜ ਤੋਂ ਹੀ ਮੈਂ ਕਹੂੰਗਾ ਕਿ ਇਹ ਕੋਈ ਇੰਸਟਰਕਸ਼ਨਸ ਨਹੀਂ ਦੇ ਰਹੇ ਅਸੀਂ ਆਪਾਂ, ਐਕਸ਼ਨ ਮੋਡ 'ਚ ਹੀ ਹੈਗੇ ਆ। ਤੇ ਅੱਜ ਤੋਂ ਹੀ ਪੂਰੇ Punjab ਵਿੱਚ ਜਿੱਥੇ ਵੀ ਸਾਡੀ ਲੋਕਲ ਬੋਡੀਜ਼ ਹੈਗੀਆਂ ਤੇ ਉੱਥੋਂ ਸੁਨੇਹਾ ਲੱਗ ਜਾਏਗਾ। ਤੇ ਇਹਦਾ ਉਦੇਸ਼, ਜਿਹੜਾ ਆਬਜੈਕਟਿਵ ਹੈਗਾ, ਜਿਹੜਾ ਕਹੀਏ ਮਕਸਦ ਇਹਦਾ ਕੀ ਹੈਗਾ ਕਿ ਰਿਸਪੌਂਸਿਬਿਲਟੀ ਅਸੀਂ ਦੇਣੀ ਹੈ ਆਪਣੇ ਅਫਸਰ ਸਾਹਿਬਾਨਾਂ ਨੂੰ। ਇੱਕ ਤਰ੍ਹਾਂ ਦੀ ਉਹ ਸੜਕ ਨੂੰ ਉਹ ਗੋਦ ਲੈਣਗੇ, ਉਸ ਸੜਕ ਨੂੰ, ਉਸ ਰਸਤੇ ਨੂੰ ਉਹਦੇ ਉਹ ਜ਼ਿੰਮੇਵਾਰੀ ਵਾਂਗ ਉਹਨੂੰ ਉਹਦੀ ਦੇਖਭਾਲ ਕਰਨਗੇ, ਸਾਂਭ ਸੰਭਾਲ ਕਰਨਗੇ, ਰੱਖ ਰਖਾਵ ਕਰਨਗੇ। ਤੇ ਮੈਂ ਕਹੂੰਗਾ ਜਿਹੜੇ ਸਿਵਿਕ ਇਨਫਰਾਸਟ੍ਰਕਚਰ ਹੁੰਦੇ ਹੈਗੇ, ਜਿਹੜੇ ਸਟੈਂਡਰਡ ਜਿਹੜੇ ਅਸੀਂ ਮੇਨਟੇਨ ਕਰਨੇ ਹੁੰਦੇ, ਹਾਈ ਸਟੈਂਡਰਡਸ, ਉਹਦੇ ਵਿੱਚ ਉਹ ਪੂਰਾ ਆਪਣਾ ਉਹ ਯੋਗਦਾਨ ਪਾਉਣਗੇ ਜੀ। ਇਹ ਤਕਰੀਬਨ ਜੇ ਅਸੀਂ ਗਾਈਡਲਾਈਨਸ ਦੀ ਗੱਲ ਕਰ ਲਈਏ, ਇਹ ਹਰੇਕ ਡਿਸਟ੍ਰਿਕਟ ਲੈਵਲ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ, ਸਾਡੇ ਡੀਸੀ ਸਾਹਿਬਾਨ ਵੱਲੋਂ ਉਹ ਦਿੱਤੀਆਂ ਜਾਣਗੀਆਂ। ਤੇ ਇਹਦੇ ਵਿੱਚ ਉਸ ਸ਼ਹਿਰ ਦੇ ਸਾਰੇ ਕਲਾਸ 1 ਆਫੀਸਰ, ਚਾਹੇ ਉਹ ਡੀਸੀ ਸਾਹਿਬਾਨ ਹੋਣ, ਏਡੀਸੀ ਸਾਹਿਬਾਨ, ਸਾਡੇ ਐਸਡੀਐਮ ਸਾਹਿਬਾਨ, ਚਾਹੇ ਕਮਿਸ਼ਨਰ ਸਾਹਿਬਾਨ ਹੋਣ, ਚਾਹੇ ਸਾਡੇ ਈਓ ਸਾਹਿਬਾਨ ਹੋਣ, ਉਹਨਾਂ ਨੂੰ ਹਰੇਕ ਨੂੰ ਤਕਰੀਬਨ ਕਹਿ ਸਕਦੇ ਕਿ ਅਸੀਂ 10 ਕਿਲੋਮੀਟਰ ਜਿਹੜਾ ਸਟ੍ਰੈਚ ਹੈਗਾ ਰੋਡ ਦਾ, ਅਸੀਂ ਆਪਾਂ ਨੂੰ ਦੇ ਦਾਂਗੇ ਆਪਾਂ।
ਤੇ ਉਹ ਉਹਨਾਂ ਦੀ ਜ਼ਿੰਮੇਵਾਰੀ ਹੋਗੀ ਉਹਨਾਂ ਦੀ ਰੱਖ ਰਖਾਵ ਦੀ, ਸਾਂਭ ਸੰਭਾਲ ਦੀ, ਦੇਖ ਰੇਖ ਦੀ, ਚਾਹੇ ਉਹਦੇ ਵਿੱਚ ਪੋਰਟ ਹੋਲਸ ਦੀ ਗੱਲ ਕਰ ਲਈਏ, ਉਹਨਾਂ ਦੀ ਰਿਪੇਅਰ ਦੀ, ਚਾਹੇ ਉਹ ਰੋਡ ਦੀ ਬਿਊਟੀਫਿਕੇਸ਼ਨ ਦੀ ਗੱਲ ਕਰ ਲਈਏ, ਚਾਹੇ ਅਸੀਂ ਫੁੱਟਪਾਥ ਦੀ ਗੱਲ ਕਰ ਲਈਏ, ਚਾਹੇ ਉਹ ਰਸਤੇ, ਚਾਹੇ ਰੋਡ ਤੇ ਉਹ ਕੋਈ ਵੇਸਟ ਪਿਆ ਹੋਵੇ, ਕੂੜਾ ਪਿਆ ਹੋਵੇ, ਉਹਦੀ ਲਿਫਟਿੰਗ ਦੀ ਜ਼ਿੰਮੇਵਾਰੀ ਉਹ ਉਹਨਾਂ ਦੀ ਹੋਏਗੀ। ਤੇ ਬੜੀ ਅਸੀਂ ਟੈਕਨੀਕਲੀ ਅਸੀਂ ਇਹਨੂੰ ਆਪਾਂ ਅਪਲਾਈ ਕਰਾਂਗੇ ਆਪਾਂ, ਜਿਹਦੇ ਵਿੱਚ ਰਿਪੋਰਟਿੰਗ ਵੀ ਹੋਵੇਗੀ, ਮੋਬਾਈਲ ਐਪਲੀਕੇਸ਼ਨ ਦਿੱਤੀ ਜਾਏਗੀ, ਜਿਹਦੇ ਵਿੱਚ ਉਹ ਰੀਅਲ ਟਾਈਮ ਡਾਟਾ ਕੈਪਚਰ ਜਿਹੜਾ ਹੁੰਦਾ ਹੈਗਾ, ਜਿਹਦੇ ਵਿੱਚ ਲੋਕੇਸ਼ਨ, ਟਾਈਮ, ਡੇਟ ਸਾਰਾ ਕੁਝ ਉਹਦੇ ਵਿੱਚ ਹੋਏਗਾ। ਤੇ ਉਹ ਅੱਗੇ ਜਿਹੜੇ ਕੰਸਰਨ ULBs ਜਾਂ ਕੰਸਰਨ ਜਿਹੜੇ ਸਾਡੇ ਕਾਰਪੋਰੇਸ਼ਨ ਹੈਗੇ ਆ, ਉਹਨਾਂ ਨੂੰ ਫਾਰਵਰਡ ਕੀਤਾ ਜਾਏਗੀ। ਜਿੱਥੇ ਵੀ ਉਹਨਾਂ ਨੂੰ ਲੱਗਿਆ ਕਿ ਕੂੜਾ ਪਿਆ ਆ, ਜਿੱਥੇ ਵੀ ਲੱਗਿਆ ਕਿ ਪੋਰਟ ਹੋਲ ਹੈਗਾ ਆ, ਨੁਕਸਾਨ ਕਰ ਰਿਹਾ ਹੈਗਾ, ਜਿੱਥੇ ਸਫਾਈ ਨਹੀਂ ਹੈਗੀ, ਉਹ ਸਾਰੇ ਦਾ ਸਾਰਾ ਉਹ ਥਰੂ ਮੋਬਾਈਲ ਐਪਲੀਕੇਸ਼ਨ ਉਹ ਅਪਲੋਡ ਕੀਤਾ ਜਾਵੇਗਾ। ਤੇ ਡਿਸਟ੍ਰਿਕਟ ਲੈਵਲ ਤੇ ਇੱਕ WhatsApp ਵੀ ਗਰੁੱਪ ਬਣਾਇਆ ਜਾਏਗਾ ਕਾਰਪੋਰੇਸ਼ਨ ਦੇ ਲੈਵਲ ਤੇ, ਜਿੱਥੇ ਕਾਰਪੋਰੇਸ਼ਨਸ ਹੈਗੀਆਂ ਜੀ, ਜਿੱਥੇ ਜ਼ਿਲ੍ਹੇ ਹੈਗੇ, ਡਿਸਟ੍ਰਿਕਟ ਹੈਗੇ, ਜਿੱਥੇ ULBs ਹੈਗੀਆਂ, ਉਸ ਲੈਵਲ ਤੇ ਇੱਕ ਗਰੁੱਪ ਬਣਾ ਕੇ ਉਹਦੇ ਵਿੱਚ ਉਹ ਸਾਰਾ ਡਾਟਾ ਪੋਸਟ ਵੀ ਕੀਤਾ ਜਾਏਗਾ। ਤੇ ਉਹਦੇ ਵਿੱਚ ਅਸੀਂ ਵੀ ਹੋਵਾਂਗੇ, ਸਾਡੇ ਹੈੱਡਕੁਆਟਰ ਤੋਂ ਅਫੀਸ਼ੀਅਲਸ ਵੀ ਹੋਣਗੇ ਤੇ ਨਾਲ ਲੋਕਲ MLAs ਵੀ ਹੋ ਜਾਣਗੇ, ਤਾਂ ਕਿ ਸਾਨੂੰ ਪਤਾ ਚੱਲਦਾ ਰਹੂਗਾ ਕੀ ਪ੍ਰੋਬਲਮ ਆ, ਕਿੱਥੇ ਪ੍ਰੋਬਲਮ ਹੈਗਾ। ਉਹਦੀ ਜਿਹੜੀ ਫਾਲੋ ਅਪ ਹੈਗੀ ਆ, ਉਹਦੇ ਲੈਣ ਵੀ ਸਾਨੂੰ ਬੜੀ ਉਹ ਈਜ਼ੀ ਹੋਏਗਾ। ਤੇ ਬੜੀ ਇਹ ਯੋਜਨਾਬੱਧ ਸਾਡੀ ਕੰਪੇਨਿੰਗ ਪਲੈਨਿੰਗ ਹੈਗੀ ਆ ਕਿ ਹਰੇਕ ਅਫਸਰ ਸਾਹਿਬਾਨ ਨੂੰ ਉਹਦਾ ਪੂਰਾ, ਜਿੰਨੇ ਵੀ ਅਸੀਂ ਆਪਾਂ ਸਟ੍ਰੈਚ ਦੇਵਾਂਗੇ ਰੋਡ ਦਾ, ਕਿੱਥੋਂ ਸ਼ੁਰੂ ਹੋ ਰਹੀ ਹੈ, ਕਿੱਥੇ ਤੱਕ ਖਤਮ ਹੋ ਰਹੀ ਆ, ਡੇਲੀ ਬੇਸਿਸ ਤੇ ਉਹਦੀ ਉਹਨਾਂ ਦੀ ਮੋਨੀਟਰਿੰਗ ਹੋਏਗੀ। ਤੇ ਮੈਂ ਜੋ ਇਸ ਤੋਂ ਜਿਹੜੀ ਕੈਂਪੇਨ ਅਸੀਂ ਅੱਜ ਸ਼ੁਰੂ ਕਰਨ ਜਾ ਰਹੇ ਹੈਗੇ ਆ, ਇਹ ਜਿਹੜੇ ਆਊਟਕਮਸ ਹੈਗੇ, ਮੈਂ ਇਹੀ ਕਹੂੰਗਾ ਕਿ ਇਹ ਇੱਕ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ, ਜਿਨ੍ਹਾਂ ਨੂੰ ਅਸੀਂ ਆਪਾਂ ਇਹ ਜ਼ਿੰਮੇਵਾਰੀ ਦੇਵਾਂਗੇ ਆਪਾਂ, ਜਿੱਦਾਂ ਅਸੀਂ ਆਪਣੇ ਘਰਾਂ 'ਚ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਹੀ ਉਹ ਬਾਹਰ ਵੀ ਇਸ ਸਫਾਈ ਦਾ ਖਿਆਲ ਰੱਖਣਗੇ। ਤੇ ਮੈਂ ਕਹੂੰਗਾ ਕਿ ਇੱਕ 10 ਕਿਲੋਮੀਟਰ ਦਾ ਸਟ੍ਰੈਚ ਜਿਹੜਾ ਰੋਡ ਦਾ ਹੈਗਾ, ਉਹਦੇ ਵਿੱਚ ਸਾਰੀ ਉਹਦੀ ਦੇਖਭਾਲ ਉਹਨਾਂ ਦੇ ਹੱਥ ਹੋਏਗੀ। ਤੇ ਮੈਂ ਇਹੀ ਉਮੀਦ ਕਰਦਾ ਕਿ ਉਹ ਜਿਹੜੀ ਇਹ ਰੋਡ ਅਸੀਂ ਉਹਨੂੰ ਦਵਾਂਗੇ ਆਪਾਂ, ਜਿੰਨਾ ਵੀ ਸਟ੍ਰੈਚ ਅਸੀਂ ਦਵਾਂਗੇ, ਉਹਦੀ ਦੇਖਭਾਲ ਜਿੱਦਾਂ ਅਸੀਂ ਆਪਣੇ ਬੱਚਿਆਂ ਨੂੰ ਆਪਾਂ ਪਾਲੀਦਾ ਹੈਗਾ, ਉਹਦੀ ਦੇਖਭਾਲ ਉਹ ਉਸ ਤਰ੍ਹਾਂ ਹੀ ਕਰਨਗੇ। ਤੇ ਅਸੀਂ Punjab ਸਰਕਾਰ ਆਪਣੇ ਅਫਸਰ ਸਾਹਿਬਾਨਾਂ ਦਾ ਬੜਾ ਮਾਣ ਕਰਦੀ ਹੈ, ਉਹਨਾਂ ਦੇ ਬੜਾ ਮਾਣ ਕਰਦੀ ਆ। ਤੇ ਬਸ ਇਹੀ ਸੁਨੇਹਾ ਹੈਗਾ ਕਿ ਅਸੀਂ they are good administrator, they are good officers, ਤੇ ਇੱਕ ਰਿਸਪੌਂਸਿਬਲ ਸਿਟੀਜ਼ਨ ਬਣ ਕੇ, ਉਹ ਰੋਡ ਦਾ ਕਸਟੋਡੀਅਨ ਬਣ ਕੇ ਅਸੀਂ ਆਪਾਂ ਜਿੰਨਾ ਕੁ ਅਸੀਂ Punjab ਦੀ ਤਰੱਕੀ ਲਈ, Punjab ਦੀ ਬਿਹਤਰੀ ਲਈ ਅਸੀਂ ਆਪਾਂ ਉਹਨਾਂ ਕੋਲ ਹੈਲਪ ਲੈ ਸਕਦੇ, ਅਸੀਂ ਆਪਾਂ ਲਵਾਂਗੇ। ਸੋ ਇਹੀ ਸੀ ਅੱਜ ਜਿਹੜਾ ਮਿਸ਼ਨ ਸੀ ਅੱਜ ਦਾ, Punjab ਸੜਕ ਸਾਫ਼ ਮਿਸ਼ਨ, ਸਫਾਈ ਮਿਸ਼ਨ, ਉਹਦੇ ਰਿਲੇਟਡ ਅਸੀਂ ਆਪਾਂ ਪ੍ਰੈਸ ਕਾਨਫਰੰਸ ਕੀਤੀ। ਤੇ ਮੈਂ ਤੁਹਾਡਾ ਇੱਕ ਵਾਰੀ ਫਿਰ ਸਾਰਿਆਂ ਦੇ ਇੱਥੇ ਪਹੁੰਚਣ ਤੇ ਤੁਹਾਡਾ ਧੰਨਵਾਦ ਕਰਦਾ ਤੇ ਤੁਹਾਡਾ ਸਵਾਗਤ ਕਰਦਾ। And any questions we can take on.
Doctor Sahib.